ਪੰਜਾਬ ਦੇ ਵਿੱਚ ਅਗਲੇ 3-4 ਦਿਨ ਤੱਕ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਇਹ ਜਾਣਕਾਰੀ ਲੁਧਿਆਣਾ ਦੇ ਪੀਏਯੂ ਸਥਿਤ ਮੌਸਮ ਵਿਭਾਗ ਦੇ ਵਿਗਿਆਨਿਕ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਆਉਂਦੇ 3-4 ਦਿਨ ਤੱਕ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਲਗਾਤਾਰ ਬਰਸਾਤ ਹੋ ਸਕਦੀ ਹੈ, ਜਿਸ ਨਾਲ ਤਾਪਮਾਨ ਵਿੱਚ ਗਿਰਾਵਟ ਆਏਗੀ ਅਤੇ ਭਿਆਨਕ ਗਰਮੀ ਤੋਂ ਸਾਹਮਣਾ ਕਰ ਰਹੇ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲੇਗੀ। ਉਹਨਾਂ ਨੇ ਕਿਹਾ ਕਿ ਬਰਸਾਤ ਦੇ ਨਾਲ ਨਾਲ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਹਨ। ਮੌਸਮ ਵਿਭਾਗ ਦੇ ਮੁਤਾਬਕ ਅਗਸਤ ਵਿੱਚ ਚੰਗੀ ਬਰਸਾਤ ਹੋਈ ਹੈ, ਮਗਰ ਜੂਨ ਜੁਲਾਈ ਦੇ ਵਿੱਚ ਘੱਟ ਬਰਸਾਤ ਹੋਈ ਸੀ, ਜਿਸ ਕਾਰਨ ਹਜੇ ਤੱਕ ਮੌਨਸੂਨ ਸੀਜ਼ਨ ਦੀ ਬਰਸਾਤ ਆਮ ਨਾਲੋਂ ਘੱਟ ਰਿਕਾਰਡ ਕੀਤੀ ਗਈ ਹੈ, ਮਗਰ ਆਉਂਦੇ ਦਿਨ ਦੇ ਵਿੱਚ ਚੰਗੀ ਬਰਸਾਤ ਹੋ ਸਕਦੀ ਹੈ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਨੂੰ ਸਲਾਹ ਦਿੱਤੀ ਹੈ ਕਿ ਜੇਕਰ ਉਹਨਾਂ ਦੇ ਇਲਾਕੇ ਵਿੱਚ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਖੇਤਾਂ ਵਿੱਚ ਪਾਣੀ ਖੜ੍ਹਾ ਨਾ ਹੋਣ ਦਿੱਤਾ ਜਾਵੇ।
ਜਿਸ ਤਰ੍ਹਾਂ ਕਿ ਦੇਖ ਰਹੇ ਹਾਂ ਆਪਾਂ ਕਿ ਮੌਨਸੂਨ ਜਿਹੜੀ ਹੈ ਉਹ ਕਾਫੀ ਪ੍ਰੋਗਰੈਸ ਦੇ ਵਿੱਚ ਹੈਗੀ ਹੈ। ਪਿਛਲੇ ਦਿਨਾਂ 'ਚ ਜਿਹੜੀ ਬਾਰਿਸ਼ ਹੋਈ ਹੈ, ਉਹ ਕਾਫੀ ਅੱਛੀ ਬਾਰਿਸ਼ ਸਾਰੇ ਪੰਜਾਬ ਦੇ ਵਿੱਚ ਹੀ ਦੇਖੀ ਗਈ ਹੈ ਔਰ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਦਰਮਿਆਨੀ ਤੋਂ ਭਾਰੀ ਵਰਖਾ ਵੀ ਜਿਹੜੀ ਰਿਕਾਰਡ ਹੋਈ ਹੈ। ਸੋ ਮਤਲਬ ਜਿਹੜੀ ਮੌਨਸੂਨ ਦੀ ਆਪਾਂ ਕਹਿ ਸਕਦੇ ਹਾਂ ਕਿ ਐਕਟੀਵਿਟੀ ਇਹਨਾਂ ਦਿਨਾਂ ਦੇ ਵਿੱਚ ਸਾਰੇ ਪੰਜਾਬ 'ਚ ਹੀ ਦੇਖੀ ਗਈ ਹੈ ਔਰ ਦਿੱਲੀ, ਹਰਿਆਣਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਮੌਨਸੂਨ ਜਿਹੜੀ ਹੈ ਕਾਫੀ ਐਕਟਿਵ ਰਹੀ ਹੈ। ਸੋ ਹਲੇ ਵੀ ਇਹਦੀ ਸਿਚੁਏਸ਼ਨ ਇਸ ਤਰ੍ਹਾਂ ਹੈਗੀ ਹੈ ਕਿ ਕੁਛ ਜਿਹੜੇ ਪਾਰਟਸ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਹਲੇ ਵੀ ਬਾਰਿਸ਼ ਦੀ ਸੰਭਾਵਨਾ ਬਣੀ ਹੋਈ ਹੈ। ਆਉਣ ਵਾਲੇ 2-3 ਦਿਨ ਆਈਸੋਲੇਟਿਡ ਰੇਨਫਾਲ ਜਿਹੜੀ ਆ ਉਹ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਰਹੇਗੀ। 29-30 ਜੂਨ ਨੂੰ ਫਿਰ ਇੱਕ ਅੱਛਾ ਰੇਨਫਾਲ ਇਵੈਂਟ ਜਿਹੜਾ ਉਹ ਪੰਜਾਬ ਦੇ ਵਿੱਚ ਹੋ ਸਕਦਾ ਹੈ।
ਅਲਰਟ ਵੀ ਹੈ?
ਦੇਖੋ, ਜਿਹੜਾ ਕੋਈ ਪੰਜਾਬ ਲਈ ਤਾਂ ਇੰਨਾ ਅਲਰਟ ਨਹੀਂ ਹੈਗਾ, ਬਟ ਇਹ ਹੈ ਕਿ ਜਿਹੜਾ ਹਰਿਆਣਾ ਅਤੇ ਦਿੱਲੀ ਵਾਸਤੇ, ਹਿਮਾਚਲ ਵਾਸਤੇ ਯੈਲੋ ਅਲਰਟ ਜਿਹੜਾ ਉਹ IMD ਨੇ ਜਾਰੀ ਕੀਤਾ ਹੈ ਕਿ ਉੱਥੇ ਹੈਵੀ ਰੇਨਫਾਲ ਹੋ ਸਕਦੀ ਹੈ। ਪੰਜਾਬ ਦੇ ਵਿੱਚ ਜਿਹੜੀ ਆ ਸਕੈਟਰਡ ਰੇਨਫਾਲ ਦੇ ਚਾਂਸਸ ਨੇ।
ਜਿਵੇਂ ਡੈਫੀਸਿਟ, ਜੀ, ਜਿਵੇਂ ਡੈਫੀਸਿਟ ਦੀ ਗੱਲ ਕੀਤੀ ਜਾ ਰਹੀ ਸੀ ਕਿ ਕਿੰਨਾ ਕੁ ਪੂਰਾ ਕਰ ਸਕਦਾ ਹੈ ਜੋ ਇਹ ਬਰਸਾਤ ਦਾ ਜਿਹੜਾ ਬਣਿਆ ਸਿਸਟਮ?
ਹਾਂਜੀ, ਜਿਸ ਤਰ੍ਹਾਂ ਆਪਾਂ ਇਹਦੀ ਗੱਲ ਕਰਦੇ ਹੈਗੇ ਆ ਅਗਸਤ ਦੇ ਮੰਥ ਦੀ, ਤਾਂ ਸਾਡੇ ਕੋਲ 190 mm ਜਿਹੜੀ ਬਾਰਿਸ਼ ਹੈ ਉਹ ਰਿਕਾਰਡ ਹੋਈ ਹੈ ਅਤੇ 190 ਮਿਲੀਮੀਟਰ ਹੀ ਸਾਡੇ ਕੋਲ ਜਿਹੜੀ ਇਹ ਮੌਨਸੂਨ ਇਹਦੇ 'ਚ ਅਗਸਤ ਦੀ ਮੌਨਸੂਨ ਰੇਨਫਾਲ ਹੁੰਦੀ ਹੈ, ਨੋਰਮਲੀ ਹੁੰਦੀ ਹੈ। ਸੋ ਅਗਸਤ ਦੇ ਵਿੱਚ ਸਾਡੇ ਕੋਲ ਕੋਈ ਡੈਫੀਸਿਟ ਨਹੀਂ ਹੈਗਾ। ਜੂਨ ਜੁਲਾਈ ਦੇ ਵਿੱਚ ਸਾਡੇ ਕੋਲ ਡੈਫੀਸਿਟ ਸੀਗਾ, ਬਟ ਅਗਸਤ ਦੇ ਜਿਹੜੀ ਬਾਰਿਸ਼ ਦੇ ਨਾਲ ਉਹ ਕਾਫੀ ਕਵਰ ਅਪ ਹੋ ਗਿਆ, ਕਿਉਂਕਿ ਅਗਸਤ ਦੇ ਹਰ ਹਫ਼ਤੇ ਹੀ ਜਿਹੜੀ ਬਾਰਿਸ਼ ਹੈ ਨੋਰਮਲ ਤੋਂ ਜ਼ਿਆਦਾ ਰਹੀ ਹੈ। ਸੋ ਪਰ ਹਲੇ ਵੀ ਡੈਫੀਸਿਟ ਜਿਹੜਾ 30 ਤੋਂ 33% ਤੱਕ ਜਿਹੜਾ ਪੰਜਾਬ ਦਾ ਉਹ ਚੱਲ ਰਿਹਾ, ਕਿਉਂਕਿ ਕੁਛ ਜ਼ਿਲ੍ਹੇ ਹੈਗੇ ਨੇ ਜਿਹੜੇ ਕਿ ਬਹੁਤ ਜ਼ਿਆਦਾ 60% ਤੱਕ ਡੈਫੀਸਿਟ ਹੈਗੇ ਆ, ਜਿਸ ਤਰ੍ਹਾਂ ਕਿ ਬਠਿੰਡਾ ਹੈ, ਫਤਿਹਗੜ੍ਹ ਸਾਹਿਬ ਹੈਗਾ ਅਤੇ ਮੋਹਾਲੀ ਹੈ। ਤਿੰਨ ਡਿਸਟ੍ਰਿਕਸ ਦੇ ਵਿੱਚ 60% ਤੱਕ ਜਿਹੜਾ ਡੈਫੀਸਿਟ ਆ ਉਹ ਹਲੇ ਵੀ ਚੱਲ ਰਿਹਾ। ਦੋ ਡਿਸਟ੍ਰਿਕਸ ਨੇ ਜਿੱਥੇ ਕਿ ਅੱਛੀ ਬਾਰਿਸ਼ ਹੋਈ ਹੈ, ਆਪਾਂ ਕਹਿ ਸਕਦੇ ਹਾਂ ਨੋਰਮਲ ਤੋਂ ਜ਼ਿਆਦਾ ਬਾਰਿਸ਼ ਹੋਈ ਹੈ, ਜਿਸ ਤਰ੍ਹਾਂ ਕਿ ਪਠਾਨਕੋਟ ਹੈ ਅਤੇ ਤਰਨਤਾਰਨ ਹੈ। ਬਾਕੀ ਜਿਹੜੇ ਸਾਰੇ ਪੰਜਾਬ ਦੇ ਬਾਕੀ ਜ਼ਿਲ੍ਹੇ ਜਿਹੜੇ ਆ, ਉਹਨਾਂ ਦੇ ਵਿੱਚ ਜਿਸ ਤਰ੍ਹਾਂ 30 ਤੋਂ ਲੈ ਕੇ 40% ਤੱਕ ਡੈਫੀਸਿਟ ਜਿਹੜਾ ਹਲੇ ਵੀ ਚੱਲ ਰਿਹਾ।
ਬਰਸਾਤ ਦੇ ਨਾਲ ਹਵਾਵਾਂ ਵੀ ਚੱਲ ਸਕਦੀਆਂ ਨੇ?
ਦੇਖੋ, ਬਹੁਤ ਜ਼ਿਆਦਾ ਜਿਸ ਤਰ੍ਹਾਂ ਹਨੇਰੀ ਵਾਲਾ ਤਾਂ ਨਹੀਂ ਹੈਗੀ, ਇੰਨੀ ਵਿੰਡ ਸਪੀਡ ਹਾਈ ਹੋਣ ਦੇ ਚਾਂਸਸ ਨਹੀਂ ਹੈ, ਬਟ ਇਹ ਹੈ ਕਿ ਥੋੜ੍ਹਾ ਜਿਹਾ ਰਿਲੀਫ ਜ਼ਰੂਰ ਮਿਲ ਸਕਦਾ ਕਿਉਂਕਿ ਟੈਂਪਰੇਚਰਸ ਜਿਹੜੇ ਨੇ ਉਹ ਕਾਫੀ ਫੋਲ ਕੀਤੇ ਹੈ। ਜਿਸ ਤਰ੍ਹਾਂ ਕਿ ਪਹਿਲਾਂ ਟੈਂਪਰੇਚਰ 4 ਤੋਂ 5 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਸੀਗਾ, ਹੁਣ ਜਿਹੜਾ ਨਾਰਮਲੀ ਟੈਂਪਰੇਚਰ ਹੋ ਗਿਆ ਹੋਇਆ, ਦਿਨ ਦਾ ਟੈਂਪਰੇਚਰ ਜਿਹੜਾ 33 ਚੱਲ ਰਿਹਾ ਔਰ ਰਾਤ ਦਾ ਜਿਵੇਂ 24-25 ਦੇ ਨੀਅਰ ਅਬਾਊਟ ਚੱਲ ਰਿਹਾ।
ਕਿੰਨੀ ਕੁ ਬਰਸਾਤ ਮੈਮ ਰਿਪੋਰਟ ਕੀਤੀ ਗਈ ਹੈ?
ਕਿੰਨੀ ਬਰਸਾਤ?
ਰਿਪੋਰਟ।
ਦੇਖੋ, ਹਲੇ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ 33% ਡੈਫਿਸਿਟ ਹੈਗਾ ਪੰਜਾਬ ਦਾ। ਬਾਕੀ 190 ਜਿਵੇਂ ਤੁਹਾਨੂੰ ਦੱਸਿਆ ਕਿ ਇਹਦੀ ਹੈ ਸਾਡੇ ਕੋਲ ਲੁਧਿਆਣੇ ਦੀ ਰੇਨਫਾਲ ਰਿਕਾਰਡ ਹੋਈ ਹੈ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਲੇ ਸਤੰਬਰ ਦੇ ਵਿੱਚ ਬਾਰਿਸ਼ ਹੋਣ ਦੇ ਚਾਂਸਸ ਨੇ ਜਿਹਦੇ।